ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਅਚਾਨਕ ਬਦਲਿਆ ਪੰਜਾਬ ਦਾ ਮੌਸਮ, ਮੌਸਮ ਵਿਭਾਗ ਨੇ ਚਾਰ ਜ਼ਿਲ੍ਹਿਆਂ 'ਚ ਭਾਰੀ ਮੀਂਹ ਦਾ ਅਲਰਟ ਕੀਤਾ ਜਾਰੀ। ਅੱਜ ਖਤਮ ਹੋ ਸਕਦੇ ਨੇ ਝੋਨੇ ਦੀ ਖਰੀਦ ਵਿੱਚ ਆਉਂਦੇ ਅੜਿੱਕੇ, ਸੈਲਰ ਮਾਲਕਾਂ ਤੇ ਆੜ੍ਹਤੀਆਂ 'ਚ ਹੋਈ ਅੱਜ ਅਹਿਮ ਮੀਟਿੰਗ। ਪੰਚਾਇਤੀ ਚੋਣਾਂ ਦੀ ਨਾਮਜ਼ਦਗੀ ਭਰਨ ਦਾ ਅੱਜ ਹੈ ਆਖਰੀ ਦਿਨ, ਤੇਰਾਂ ਹਜ਼ਾਰ ਨੌਂ ਸੌ ਸੈਂਤੀ ਪਿੰਡਾਂ 'ਚ ਪੈਣਗੀਆਂ ਪੰਚਾਇਤੀ ਵੋਟਾਂ। ਪੰਜਾਬ 'ਚ ਇੰਟਰਨੈਸ਼ਨਲ ਡਰੱਗ ਤਸਕਰ ਦਾ ਹੋਇਆ ਪਰਦਾਫਾਸ਼, ਏਅਰਪੋਰਟ ਤੋਂ ਜਾਂਦਾ ਵਿਅਕਤੀ ਪੁਲਿਸ ਨੇ ਕੀਤਾ ਕਾਬੂ। ਪੰਚਾਇਤੀ ਚੋਣਾਂ ਤੋਂ ਪਹਿਲਾਂ ਜੀਰਾ 'ਚ ਹੋਇਆ ਵੱਡਾ ਵਿਵਾਦ ਨੂੰ ਲੈ ਕੇ ਪੰਜਾਬ ਸਰਕਾਰ ਨੇ ਚੁੱਕਿਆ ਅਹਿਮ ਕਦਮ। ਫਾਈਨਾਂਸ ਕਮਿਸ਼ਨਰ ਡੀਸੀ ਦੀ ਅਗਵਾਈ ਹੇਠਾਂ ਚੱਲੀ ਮੁਹਿੰਮ ਦੇ ਤਹਿਤ ਕਈ ਥਾਵਾਂ ਤੇ ਕੀਤੀ ਗਈ ਹੈ ਛਾਪੇਮਾਰੀ। ਪਰਲਸ ਗਰੁੱਪ ਦੇ ਮਾਮਲੇ ਨੂੰ ਲੈ ਕੇ ਈਡੀ ਨੇ ਪੰਜਾਬ ਤੇ ਕਈ ਥਾਵਾਂ ਤੇ ਕੀਤੀ ਛਾਪੇਮਾਰੀ। ਘਰ ਦੇ ਕਲੇਸ਼ ਨੇ ਇੱਕ ਪਿਓ ਨੂੰ ਬਣਾਇਆ ਹੈਵਾਨ, ਪਹਿਲਾਂ ਆਪਣੇ ਹੀ ਅੱਠ ਸਾਲੇ ਪੁੱਤਰ ਦੀ ਲਈ ਜਾਨ, ਮੁੜ ਕੇ ਜ਼ਹਿਰ ਖਾ ਕੇ ਖੁਦ ਨੇ ਕੀਤੀ ਖੁਦਕੁਸ਼ੀ। ਕੰਗਨਾ ਦੇ ਵਿਰੋਧੀਆਂ ਨੇ ਕੰਗਨਾ ਤੇ ਕਸੇ ਤੰਜ, ਕਿਹਾ ਕੰਗਨਾ ਨਸ਼ੇ 'ਚ ਰਹਿੰਦੀ ਹੈ ਧੁੱਤ, ਕੰਗਨਾ ਦਾ ਕਰਵਾਇਆ ਜਾਵੇ ਡੋਪ ਟੈਸਟ। ਪੁਲਿਸ ਮੁਲਾਜ਼ਮਾਂ ਤੋਂ ਬਾਅਦ ਸਿੱਖਿਆ ਵਿਭਾਗ ਅਧਿਕਾਰੀਆਂ ਦੀ ਛੁੱਟੀਆਂ ਤੇ ਵੀ ਲੱਗੀ ਰੋਕ। ਦਫ਼ਤਰ 'ਚ ਨਹੀਂ ਬੈਠ ਰਹੇ ਪੰਚਾਇਤੀ ਸਕੱਤਰ ਸਾਹਿਬ, ਚੋਣ ਕਮਿਸ਼ਨ ਨੇ ਲਿਆ ਵੱਡਾ ਐਕਸ਼ਨ। ਮਾਮੂਲੀ ਝਗੜੇ ਕਰਕੇ ਸਿਲੰਡਰ ਡਿਲੀਵਰੀ ਮੈਨ ਤੇ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਹਮਲਾ, ਨੌਜਵਾਨ ਗਿਆ ਕੋਮਾ 'ਚ। ਟਰੈਕਟਰ ਟਰਾਲੀ ਨੂੰ ਟੈਂਕਰ ਨੇ ਪਿੱਛੋਂ ਆ ਕੇ ਮਾਰੀ ਭਿਆਨਕ ਟੱਕਰ, ਦੋ ਦੀ ਮੌਕੇ ਤੇ ਹੋਈ ਦਰਦਨਾਕ ਮੌਤ। ਹਰਿਆਣਾ ਚੋਣਾਂ ਤੋਂ ਪਹਿਲਾਂ ਗਰਜੇ ਮੰਤਰੀ ਬਰਿੰਦਰ ਗੋਇਲ, ਕਿਹਾ ਹਰਿਆਣਾ ਦੀ ਚੰਗੀ ਤਸਵੀਰ ਲਈ ਭਾਜਪਾ ਨੂੰ ਉਖਾੜ ਸੁੱਟੋ। ਸ਼ੁਰੂ ਹੋ ਗਈ ਪੀਐਮ ਇੰਟਰਨਸ਼ਿਪ ਸਕੀਮ, ਅਪਲਾਈ ਕਰਨ ਵਾਲੇ ਨੌਜਵਾਨਾਂ ਨੂੰ ਘਰ ਬੈਠੇ ਮਿਲੇਗਾ ਲਾਭ। ਗੁਰੂ ਰੰਧਾਵਾ ਦਾ ਭਖਿਆ ਮਾਮਲਾ, ਦਰਸ਼ਕਾਂ ਨੇ ਮੌਕੇ ਤੇ ਕਰ ਦਿੱਤਾ ਵੱਡਾ ਕਾਂਡ। ਖੇਡਦੀ ਖੇਡਦੀ ਬੱਚੀ ਨਾਲ ਵਾਪਰੀ ਅਣਹੋਣੀ ਘਟਨਾ, ਮਾਂ ਦੀ ਅੱਖਾਂ ਸਾਹਮਣੇ ਨਿਕਲ ਗਈ ਬੱਚੀ ਦੀ ਜਾਨ। ਪੰਜਾਬ ਸਰਕਾਰ ਨੇ ਬਦਲੀ ਪੰਜਾਬ ਦੀ ਨੁਹਾਰ, ਨਿਵੇਸ਼ਕਾਂ ਨੂੰ ਪੰਜਾਬ ਬੁਲਾ ਕੇ ਨੌਜਵਾਨਾਂ ਨੂੰ ਦਿੱਤਾ ਰੁਜ਼ਗਾਰ। ਪਤਨੀ ਦੇ ਗੁਜ਼ਾਰਾ ਭੱਤਾ ਤੇ ਅੱਜ ਹਾਈ ਕੋਰਟ ਸੁਣਾਵੇਗੀ ਅਹਿਮ ਫੈਸਲਾ। ਪੰਜਾਬ ਬਾਰੇ suniljakhar ਨੇ ਪੀਐਮ ਮੋਦੀ ਤੇ ਅਮਿਤ ਸ਼ਾਹ ਨੂੰ ਦਿੱਤੀ ਨਸੀਹਤ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਇਜਾਜ਼ਤ, ਧੰਨਵਾਦ।